ਹੈਲੋ todaypunjabweather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਰਾਤ ਦੇ ਮੌਸਮ ਬਾਰੇ। ਰਾਤ ਦਾ ਮੌਸਮ ਪੰਜਾਬ ਦੇ ਵਿੱਚ ਕਿਸ ਪ੍ਰਕਾਰ ਦਾ ਜਿਹੜਾ ਬਣਿਆ ਰਹੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਟੁੱਟਵੇਂ ਰੂਪ ਵਿੱਚ ਬੱਦਲਵਾਈ ਜਿਹੜੀ ਆ ਬਣੀ ਹੋਈ ਹੈ। ਅੱਜ ਰਾਤ ਪੰਜਾਬ ਦੇ ਵਿੱਚ ਬੱਦਲਵਾਈ ਦੀ ਆਵਾਜਾਈ ਜਿਹੜੀ ਆ ਲੱਗੀ ਰਹੇਗੀ। ਹਵਾਵਾਂ ਘੱਟ ਗਤੀਮਾਨ ਹੋਣ ਕਾਰਨ ਜਿਹੜੀਆਂ ਨੇ ਇਹ ਸਿਸਟਮ ਨੂੰ ਪੰਜਾਬ ਵਿੱਚੋਂ ਨਿਕਲਣ ਲਈ ਕਾਫੀ ਟਾਈਮ ਜਿਹੜਾ ਲੱਗ ਰਿਹਾ ਹੈ। ਹਵਾਵਾਂ ਦੀ ਜਿਹੜੀ ਗਤੀ ਹੈ ਉਸ ਦੁਪਹਿਰ ਦੇ ਵੇਲੇ ਜਿਹੜੀ ਆ ਥੋੜ੍ਹੀ ਤੇਜ਼ ਹੋ ਗਈ ਸੀ, ਪਰ ਹੁਣ ਜੇ ਗੱਲ ਕਰੀਏ ਹਵਾਵਾਂ ਦੀ ਗਤੀ ਜਿਹੜੀ ਸਪੀਡ ਆ ਕਿੰਨੀ ਹੈ, ਉਹ 5 ਤੋਂ ਲੈ ਕੇ 6 ਦੀ ਸਪੀਡ ਤੱਕ ਫਿਲਹਾਲ ਹਵਾਵਾਂ ਚੱਲ ਰਹੀਆਂ ਨੇ। ਰਾਤ ਵੇਲੇ ਦਾ ਜਿਹੜਾ ਟੈਂਪਰੇਚਰ ਆ ਉਹ ਆਪਾਂ ਨੂੰ 11 ਡਿਗਰੀ ਤੱਕ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਸਵੇਰ ਵੇਲੇ 25 ਤੋਂ 26 ਡਿਗਰੀ ਤੱਕ ਕੱਲ੍ਹ ਦਾ ਟੈਂਪਰੇਚਰ ਦੇਖਣ ਨੂੰ ਮਿਲੇਗਾ। ਕੱਲ੍ਹ ਧੁੱਪ ਜਿਹੜੀ ਆ ਕੁਝ ਜ਼ਿਲ੍ਹਿਆਂ 'ਚ ਆਪਾਂ ਨੂੰ ਦੇਖਣ ਨੂੰ ਮਿਲੇਗੀ ਅਤੇ ਸਵੇਰ ਦੇ ਟਾਈਮ ਵੀ ਕੁਝ ਜ਼ਿਲ੍ਹਿਆਂ 'ਚ ਬੱਦਲਵਾਈ ਜਿਹੜੀ ਆ ਬਣੀ ਰਹੇਗੀ। ਜੇ ਗੱਲ ਕਰੀਏ ਬੱਦਲਵਾਈ ਫਿਲਹਾਲ ਕਿੰਨਾਂ ਜ਼ਿਲ੍ਹਿਆਂ 'ਚ ਬਣੀ ਹੋਈ ਆ, ਤਾਂ ਉਹ ਨੇ ਅੰਮ੍ਰਿਤਸਰ, ਬਰਨਾਲਾ, ਜਲੰਧਰ, ਲੁਧਿਆਣਾ, ਨਾਭਾ, ਨੰਗਲ, ਨਵਾਂਸ਼ਹਿਰ, ਹੁਸ਼ਿਆਰਪੁਰ, ਗੁਰਦਾਸਪੁਰ, ਪਟਿਆਲਾ, ਅਹਿਮਦਗੜ੍ਹ, ਖੰਨਾ, ਸੰਗਰੂਰ। ਬਾਕੀ ਜਿਹੜੇ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਵੀ ਬੱਦਲਵਾਈ ਆਉਣ ਵਾਲੇ ਸਮੇਂ ਤੱਕ ਆਵੇਗੀ ਅਤੇ ਸਵੇਰ ਦੇ ਟਾਈਮ ਆਪਾਂ ਨੂੰ ਕੁਛ ਜ਼ਿਲ੍ਹਿਆਂ 'ਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਕੁਛ ਜ਼ਿਲ੍ਹਿਆਂ 'ਚ ਜਿਹੜੀ ਧੁੱਪ ਆ ਉਹ ਦੇਖਣ ਨੂੰ ਮਿਲੇਗੀ। ਬਾਕੀ ਇਹ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।